ਪੰਜਾਬ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਸੱਦੇ ਤੇ Ludhiana ਯੂਥ ਕਾਂਗਰਸ ਨੇ Ludhiana ਵਿੱਚ ਆਰਐਸਐਸ ਮਾਧਵ ਸਦਨ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਦੱਸਦੀ ਹੈ ਕਿ ਕਾਂਗਰਸੀਆਂ ਦਾ ਗੁੱਸਾ ਇਸ ਕਦਰ ਉਮੜ ਰਿਹਾ ਸੀ ਕਿ ਵੱਡੀ ਗਿਣਤੀ 'ਚ ਪੁਲਿਸ ਦੇ ਨਾਲ ਵੀ ਕਾਂਗਰਸੀ ਭਿੜਦੇ ਹੋਏ ਨਜ਼ਰ ਆਏ। ਪੁਲਿਸ ਵੱਡੀ ਗਿਣਤੀ 'ਚ ਤਾਇਨਾਤ ਕੀਤੀ ਗਈ ਸੀ। ਦੱਸਦੀ ਹੈ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਜਿਸ ਤੋਂ ਬਾਅਦ ਯੂਥ ਕਾਂਗਰਸ Ludhiana ਨੇ ਪ੍ਰਦਰਸ਼ਨ ਕੀਤਾ।
ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ।
ਪੰਜਾਬ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਸੱਦੇ ਤੇ Ludhiana ਯੂਥ ਕਾਂਗਰਸ ਨੇ Ludhiana ਵਿੱਚ ਆਰਐਸਐਸ ਮਾਧਵ ਸਦਨ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਦੱਸਦੀ ਹੈ ਕਿ ਕਾਂਗਰਸੀਆਂ ਦਾ ਗੁੱਸਾ ਇਸ ਕਦਰ ਉਮੜ ਰਿਹਾ ਸੀ ਕਿ ਵੱਡੀ ਗਿਣਤੀ 'ਚ ਪੁਲਿਸ ਦੇ ਨਾਲ ਵੀ ਕਾਂਗਰਸੀ ਭਿੜਦੇ ਹੋਏ ਨਜ਼ਰ ਆਏ। ਪੁਲਿਸ ਵੱਡੀ ਗਿਣਤੀ 'ਚ ਤਾਇਨਾਤ ਕੀਤੀ ਗਈ ਸੀ। ਦੱਸਦੀ ਹੈ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਜਿਸ ਤੋਂ ਬਾਅਦ ਯੂਥ ਕਾਂਗਰਸ Ludhiana ਨੇ ਪ੍ਰਦਰਸ਼ਨ ਕੀਤਾ।
ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ।
ਪੰਜਾਬ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਸੱਦੇ ਤੇ Ludhiana ਯੂਥ ਕਾਂਗਰਸ ਨੇ Ludhiana ਵਿੱਚ ਆਰਐਸਐਸ ਮਾਧਵ ਸਦਨ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਦੱਸਦੀ ਹੈ ਕਿ ਕਾਂਗਰਸੀਆਂ ਦਾ ਗੁੱਸਾ ਇਸ ਕਦਰ ਉਮੜ ਰਿਹਾ ਸੀ ਕਿ ਵੱਡੀ ਗਿਣਤੀ 'ਚ ਪੁਲਿਸ ਦੇ ਨਾਲ ਵੀ ਕਾਂਗਰਸੀ ਭਿੜਦੇ ਹੋਏ ਨਜ਼ਰ ਆਏ। ਪੁਲਿਸ ਵੱਡੀ ਗਿਣਤੀ 'ਚ ਤਾਇਨਾਤ ਕੀਤੀ ਗਈ ਸੀ। ਦੱਸਦੀ ਹੈ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਜਿਸ ਤੋਂ ਬਾਅਦ ਯੂਥ ਕਾਂਗਰਸ Ludhiana ਨੇ ਪ੍ਰਦਰਸ਼ਨ ਕੀਤਾ।
ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ।
ਪੰਜਾਬ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਸੱਦੇ ਤੇ Ludhiana ਯੂਥ ਕਾਂਗਰਸ ਨੇ Ludhiana ਵਿੱਚ ਆਰਐਸਐਸ ਮਾਧਵ ਸਦਨ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਦੱਸਦੀ ਹੈ ਕਿ ਕਾਂਗਰਸੀਆਂ ਦਾ ਗੁੱਸਾ ਇਸ ਕਦਰ ਉਮੜ ਰਿਹਾ ਸੀ ਕਿ ਵੱਡੀ ਗਿਣਤੀ 'ਚ ਪੁਲਿਸ ਦੇ ਨਾਲ ਵੀ ਕਾਂਗਰਸੀ ਭਿੜਦੇ ਹੋਏ ਨਜ਼ਰ ਆਏ। ਪੁਲਿਸ ਵੱਡੀ ਗਿਣਤੀ 'ਚ ਤਾਇਨਾਤ ਕੀਤੀ ਗਈ ਸੀ। ਦੱਸਦੀ ਹੈ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਦੇ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਜਿਸ ਤੋਂ ਬਾਅਦ ਯੂਥ ਕਾਂਗਰਸ Ludhiana ਨੇ ਪ੍ਰਦਰਸ਼ਨ ਕੀਤਾ।
ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ।